ਹੀਰ ਸਾਹਿਬ, ਅਮਰੀਕਾ ਦੀ ਗੱਲ ਚੱਲ ਰਹੀ ਹੈ ਤੇ ਇੱਕ ਗੱਲ ਹੋਰ ਕਰ ਲੈਂਦੇ। ਕਹਿੰਦੇ ਜੇ ਕੈਨੇਡੀਅਨਾਂ ਨੇ ਹੁਣ ਅਮਰੀਕਾ ਜਾਣਾ ਤੇ ਉਹਨਾਂ ਤੇ ਵੀ ਕੁਝ ਨਵੀਆਂ ਸ਼ਰਤਾਂ ਲੱਗ ਗਈਆਂ ਨੇ, ਉਹ ਕਿਹੜੀਆਂ?
ਨਾ, ਕੈਨੇਡਾ ਤੇ ਅਮਰੀਕਾ ਦਾ ਜਿਹੜਾ ਬਾਰਡਰ ਹੈ ਕਿ ਇਸ ਤਰ੍ਹਾਂ ਕਿ ਜਿਹੜੇ ਦੋਵਾਂ ਦੇਸ਼ਾਂ ਦੇ ਨਾਗਰਿਕ ਹੈ, ਇਹ ਤਾਂ ਇੱਥੋਂ ਤੱਕ ਪਹਿਲਾਂ ਹੁੰਦਾ ਸੀ ਕਿ ਜੇ ਤੁਹਾਡੇ ਕੋਲ ਇੰਡੀਅਨ ਪਾਸਪੋਰਟ ਹੈ ਤੇ ਉਹ ਤੁਹਾਡੇ ਕੋਲ ਕੈਨੇਡਾ ਦੀ ਪੀਆਰ ਹੈ ਤੇ ਪੀਆਰ ਵਾਲਾ ਕਾਗਜ਼ ਵਿੱਚ ਲੱਗਾ, ਤੇ ਤੁਹਾਨੂੰ USA ਦਾ ਵੀਜ਼ਾ ਲੈਣ ਦੀ ਲੋੜ ਨਹੀਂ ਸੀ। ਬਾਰਡਰ ਤੇ ਤੁਸੀਂ ਜਾਂਦੇ ਹੋ ਤੇ ਉਹ ਦਿਖਾ ਕੇ ਤੁਸੀਂ ਪਾਰ ਲੰਘ ਜਾਂਦੇ ਸੀ। ਤੇ ਉਹ ਹੌਲੀ ਹੌਲੀ ਕੈਨੇਡਾ ਵਾਲਿਆਂ ਨੇ ਪੀਆਰ ਕਾਰਡ ਕਰ ਦਿੱਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਇੰਡੀਆ ਦਾ ਸਿਟੀਜ਼ਨ ਕੈਨੇਡਾ ਵਿੱਚ ਰਹਿ ਰਿਹਾ, ਚਾਹੇ ਉਹ ਉਸ ਕੋਲ ਕੈਨੇਡਾ ਦੀ ਪੀਆਰ ਹੈ, ਉਹਨੂੰ ਹੁਣ ਵੀਜ਼ਾ ਲੈਣਾ ਪਏਗਾ। ਸੋ ਉਹ ਸ਼ਰਤ ਲੱਗ ਗਈ। ਪਰ ਕੈਨੇਡੀਅਨ ਪਾਸਪੋਰਟ ਹੋਲਡਰਾਂ ਲਈ ਰਸਤੇ ਬੜੇ ਖੁੱਲ੍ਹੇ, ਇੱਥੋਂ ਤੱਕ ਕਿ ਕੈਨੇਡੀਅਨ ਏਅਰਪੋਰਟਾਂ ਦੇ ਉੱਪਰ ਜਿਹੜੇ ਹਵਾਈ ਯਾਤਰਾ ਕਰਕੇ ਜਾਂਦੇ ਨੇ, ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਕਲੀਅਰੈਂਸ ਆ, ਉਹ ਕੈਨੇਡਾ ਦੇ ਵਿੱਚੋਂ ਹੀ ਹੋ ਜਾਂਦੀ ਆ। ਇਸ ਤਰ੍ਹਾਂ ਦੀਆਂ ਸਹੂਲਤਾਂ ਨੇ ਤੇ ਬਾਰਡਰ ਤੋਂ ਗੱਡੀਆਂ ਦੇ ਵਿੱਚ ਬੈਠ ਕੇ ਗੱਲ ਹੀ ਕੋਈ ਨਹੀਂ, ਜਿੱਧਰ ਨੂੰ ਮਰਜ਼ੀ ਜਾਓ ਆਓ, ਮਾੜਾ ਮੋਟਾ ਹੁੰਦਾ ਚੈੱਕ ਚੁੱਕ ਕਰਦੇ ਨੇ ਤੇ ਗੱਡੀ ਵਿੱਚ ਕਈ ਵਾਰੀ ਬੈਠਿਆਂ ਨੂੰ ਸ਼ਕਲ ਵੀ ਨਹੀਂ ਦੇਖਦੇ, ਬੈਠੇ ਬੈਠੇ ਤੁਹਾਨੂੰ ਉਹ ਜਿਹੜਾ ਜਿਵੇਂ ਪਰਚੀ ਕਟਾਉਣੀ ਹੁੰਦੀ ਹੈ, ਇਵੇਂ ਕਟਾ ਕੇ ਤੇ ਪਾਸ ਕਰ ਦਿੰਦੇ ਨੇ। ਪਰ ਹੁਣ ਕੁਝ ਚੀਜ਼ਾਂ ਬਦਲ ਰਹੀਆਂ ਨੇ। ਇਹ ਜਿਹੜੀ ਹੈ ਜਾਣਕਾਰੀ ਜਿਹੜੀ ਹੈ ਅਜੇ ਡਿਟੇਲ ਵਿੱਚ ਕੁਝ ਦਿਨਾਂ ਦੇ ਵਿੱਚ ਆਵੇਗੀ। ਉਹ ਇਹ ਹੈ ਕਿ ਅਗਰ ਤੁਸੀਂ ਇੱਕ ਮਹੀਨਾ ਜਾਂ ਇੱਕ ਮਹੀਨੇ ਤੋਂ ਵੱਧ, ਤੁਸੀਂ 30 ਦਿਨਾਂ ਤੋਂ ਵੱਧ USA ਦੇ ਵਿੱਚ ਰਹਿਣਾ ਹੈ ਤੇ ਤੁਹਾਨੂੰ USA ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਵਿੱਚ, ਗੌਰਮੈਂਟ ਦੇ ਜਿਹੜੇ ਆਫਿਸ ਨੇ, ਉਹਨਾਂ ਨਾਲ ਰਜਿਸਟ੍ਰੇਸ਼ਨ ਕਰਾਉਣੀ ਪਏਗੀ। ਫੋਰਨ ਨੈਸ਼ਨਲਸ ਜਿਹੜੇ USA ਦੇ ਵਿੱਚ 30 ਦਿਨਾਂ ਤੋਂ ਵੱਧ ਰਹਿਣਗੇ, ਉਹਨਾਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਪਏਗੀ ਤੇ ਉਹਨਾਂ ਨੂੰ ਫਿੰਗਰਪ੍ਰਿੰਟ ਕਰਾਉਣੇ ਪੈਣਗੇ। ਅਪ੍ਰੈਲ 11 ਤੋਂ ਇਹ ਸ਼ੁਰੂ ਹੋ ਰਿਹਾ। ਪਰ ਕੈਨੇਡੀਅਨਾਂ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਫਿੰਗਰਪ੍ਰਿੰਟ ਕਰਾਉਣ ਦੀ ਲੋੜ ਨਹੀਂ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਿਹੜੀ ਆ, ਇਸ ਰੂਲ ਨੂੰ ਵੀ ਚੇਂਜ ਕਰ ਸਕਦੀ ਹੈ। ਤੇ 30 ਦਿਨ ਤੋਂ ਵੱਧ ਜਿਹੜੇ ਕੈਨੇਡੀਅਨ ਰਹਿੰਦੇ ਨੇ, ਉਹਨਾਂ ਨੂੰ ਕੋਈ ਜਿਹੜਾ ਹੈ, ਉਹਨਾਂ ਨੂੰ ਕੋਈ ਫਾਰਮ ਜਿਹੜਾ ਨਵਾਂ ਫਾਰਮ ਜਿਹੜਾ ਹੈ, ਉਹ ਇੱਕ ਜਿਹੜਾ ਆਨਲਾਈਨ ਪੋਰਟਲ ਹੈ, ਉਹਦੇ ਥਰੂ G325R ਜਿਹੜਾ ਉਹ ਭਰਨਾ ਪੈ ਸਕਦਾ ਹੈ। ਔਰ ਇਤਿਹਾਸ ਦੇ ਵਿੱਚ ਕੈਨੇਡੀਅਨਾਂ ਨੇ ਬੜੇ ਮਜ਼ੇ ਕੀਤੇ ਨੇ ਕਿ ਵੀਜ਼ਾ ਐਗਜ਼ੈਂਪਟ ਸਟੇਟਸ ਉਹ ਅੱਜ ਵੀ ਹੈ, ਪਰ USA ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰਾਉਣੀ ਪੈ ਸਕਦੀ ਹੈ। ਤੇ USA ਦੇ ਵਿੱਚ ਕੁਝ ਮਾਹਿਰ ਇਹ ਕਹਿ ਰਹੇ ਨੇ ਕਿ ਇਹ ਜਿਹੜੀ ਵਪਾਰਕ ਜੰਗ ਚੱਲ ਰਹੀ ਹੈ ਤੇ ਉਸ ਦੇ ਦਰਮਿਆਨ ਜੋ ਖਿੱਚੋਤਾਣ ਪੈਦਾ ਹੋਈ ਹੈ ਤੇ 51ਵੀਂ ਸਟੇਟ ਬਣਾਉਣ ਦੇ ਬਾਰੇ ਜੋ ਡੋਨਲਡ ਟਰੰਪ ਦੇ ਬਿਆਨ ਨੇ ਤੇ ਉਧਰੋਂ ਕੈਨੇਡੀਅਨਾਂ ਦੁਆਰਾ ਕੁਝ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਲਿਆ ਗਿਆ ਫੈਸਲਾ ਜਾਪਦਾ ਹੈ। ਤੇ ਇੱਕ ਕਿਸਮ ਹੈ ਕੈਨੇਡੀਅਨਾਂ ਦੀ, ਉਹਨਾਂ ਨੂੰ ਕਹਿੰਦੇ ਨੇ ਕਿ ਸਨੋ ਬਰਡ। ਸਨੋ ਬਰਡ ਇਹ ਕਿ ਕੈਨੇਡਾ ਅਮਰੀਕਾ ਦੇ ਨਾਲੋਂ ਨਿਸਬਤਨ ਜਿਹੜਾ ਔਸਤਨ ਜ਼ਿਆਦਾ ਠੰਡਾ ਮੁਲਕ ਹੈ, ਕਿਉਂਕਿ ਉੱਤਰ ਵਾਲੇ ਪਾਸੇ ਆ ਤੇ ਉਹ ਦੱਖਣ ਵਾਲੇ ਪਾਸੇ ਆ। ਸੋ ਇਹਨਾਂ ਦਾ ਕੈਨੇਡਾ ਵਾਲੇ ਕੁਝ ਜਿਹੜੇ ਨੇ ਉੱਥੇ ਗਰਮੀਆਂ ਦੇ ਵਿੱਚ ਜਾਂਦੇ ਨੇ ਜਾਂ ਜਦੋਂ ਇੱਥੇ ਕੈਨੇਡਾ ਦੇ ਵਿੱਚ ਜ਼ਿਆਦਾ ਠੰਡ ਹੋਵੇ ਤੇ ਉੱਧਰ ਜਾ ਕੇ ਲੰਬਾ ਸਮਾਂ ਰਹਿੰਦੇ ਨੇ, ਉਹਨਾਂ ਨੇ ਘਰ ਲਏ ਹੋਏ ਨੇ, ਹੋਰ ਬੜੀਆਂ ਚੀਜ਼ਾਂ ਨੇ, ਉਹਨਾਂ ਨੂੰ ਸਮੱਸਿਆ ਆ ਸਕਦੀ ਹੈ। ਤੇ ਦ ਕੈਨੇਡੀਅਨ ਸਨੋਬਰਡ ਐਸੋਸੀਏਸ਼ਨ ਜਿਹੜੀ ਅਜਿਹੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਸੰਸਥਾ ਹੈ, ਉਹ ਕਹਿੰਦੇ ਨੇ ਕਿ ਇਹ ਸਾਨੂੰ ਨਵਾਂ ਪੰਗਾ ਪਾ ਦਿੱਤਾ ਤੇ ਜਿਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਨਿਰਾਸ਼ ਹੋਣਗੇ ਤੇ ਆਲਰੇਡੀ ਕੈਨੇਡੀਅਨ ਕਹਿੰਦੇ ਜਾਣ ਤੋਂ ਝਿਜਕ ਰਹੇ ਨੇ। ਛੁੱਟੀਆਂ ਦੀ ਪਲੈਨਿੰਗ ਕਈਆਂ ਨੇ ਕੈਂਸਲ ਕਰ ਦਿੱਤੀ ਹੈ ਤੇ ਨਾਲ ਦੀ ਨਾਲ ਵੈਸੇ ਹੀ ਲਈਅਰ ਟਰੈਵਲ ਜਿਹੜਾ ਕਰਦੇ ਸੀ ਕੈਨੇਡਾ ਵਾਲੇ, ਕਈ ਵਾਰੀ ਵੇਗਸ ਨੂੰ ਬੜੀਆਂ ਸਸਤੀਆਂ ਟਿਕਟਾਂ ਮਿਲ ਜਾਂਦੀਆਂ ਸੀ ਤੇ ਉਹ ਕੈਨੇਡੀਅਨ ਵੈਸੇ ਹੀ ਚਲੇ ਚਲੇ ਜਾਂਦੇ ਸੀ। ਉਹ ਜਾ ਰਹੇ ਨੇ ਪਰ ਗਿਣਤੀ ਘਟ ਰਹੀ ਆ। ਫਲਾਈਟਾਂ ਕਈ ਜਿਹੜੀਆਂ ਨੇ ਘਟਾ ਦਿੱਤੀਆਂ ਨੇ ਏਅਰਲਾਈਨਾਂ ਨੇ।